ਬੇ ਪੁੱਤ, ਤੂੰ ਜਾ ਕੇ ਆਪਦੀ ਭੈਣ ਨੂੰ ਮਿਲ ਆ, ਆਪਾਂ ਤਾਂ ਕਿੰਨਾ ਚਿਰ ਹੋ ਗਿਆ ਉਹਦੀ ਬੱਤੀ ਨਹੀਂ ਵਾਹੀ।
ਉਹ ਮਾਤਾ, ਮੈਂ ਤਾਂ ਪਿੰਡ ਨਾ ਅਖੰਡ ਪਾਠ ਦਾ ਭੋਗ ਸੀ, ਉੱਥੇ ਜਾ ਕੇ ਆਉਂਦਾ ਸੀਗਾ, ਜੇ ਤੂੰ ਮਿਲ ਆਉਂਦੀ ਭਲਾ।
ਭੋਗ ਤੇ ਤਾਂ ਮੈਂ ਜਾ ਕੇ ਆਉਣੀ ਆ, ਤੂੰ ਕੁੜੀ ਨੂੰ ਮਿਲ ਆ ਜਾ ਕੇ।
ਚੱਲ ਫਿਰ ਮੈਂ ਪੁੱਛਦਾ ਉਹਨੂੰ ਫੋਨ ਲਾ ਕੇ, ਜੇ ਘਰੇ ਹੋਈ ਤਾਂ।
ਹਾਏ, ਮੇਰੇ ਵੀਰੇ ਦਾ ਫੋਨ, ਉਹ ਵੀ ਇੰਨੇ ਸਾਲਾਂ ਬਾਅਦ। ਹੈਲੋ।
ਹਾਂ ਭੈਣੇ, ਕਿਵੇਂ ਆ ਤੂੰ? ਮੈਂ ਦੀਪ ਬੋਲਦਾ।
ਹਾਂ ਵੀਰੇ, ਇੱਕ ਭੈਣ ਆਪਣੇ ਭਰਾ ਦੀ ਆਵਾਜ਼ ਨਹੀਂ ਸਿਆਣ ਸਕਦੀ ਤਾਂ ਹੋਰ ਕੀ ਕਰੂਗੀ? ਜਦੋਂ ਤੇਰੇ ਜੀਜੇ ਦੀ ਮੌਤ ਹੋਈ ਆ, ਤੁਸੀਂ ਤਾਂ ਮੈਨੂੰ ਉਦੋਂ ਬਾਅਦ ਚ ਮਿਲਣ ਹੀ ਨਹੀਂ ਆਏ। ਅੱਜ ਕਿਵੇਂ ਭੈਣ ਦੀ ਯਾਦ ਆ ਗਈ?
ਉਹ ਕੀ ਦੱਸਾਂ ਭੈਣੇ, ਕੰਮਕਾਰ ਹੀ ਨਹੀਂ ਮੁੱਕਦੇ। ਅੱਜ ਵੀ ਤੇਰੇ ਪਿੰਡ ਕੋਲ ਇੱਕ ਕੰਮ ਸੀਗਾ, ਮੈਨੂੰ ਐ ਸੀ, ਮੈਂ ਕਿਹਾ ਚੱਲ ਜਾ ਆਉਂਦੇ ਆ, ਭੈਣ ਕੋਲੇ ਮਿਲ ਆਉਂਦੇ।
ਆ ਜਾ, ਆ ਜਾ ਵੀਰੇ, ਮੈਂ ਘਰੇ ਹੀ ਆ, ਜਦੋਂ ਮਰਜ਼ੀ ਆਇਆ, ਤੇਰਾ ਆਪਣਾ ਹੀ ਘਰ ਆ।
ਚੱਲ ਠੀਕ ਆ, ਠੀਕ ਆ ਭੈਣੇ, ਫਿਰ ਘਰੇ ਹੀ ਰਹੀਂ, ਚੱਲ ਮੈਂ ਆਉਣਾ, ਠੀਕ। ਹਾਂ ਹੈਲੋ ਏਕਮ, ਤਿਆਰ ਹੋ ਜਾ, ਆਪਾਂ ਨਾ ਆਪਣੀ ਭੈਣ ਕੋਲੇ ਜਾ ਕੇ ਆਉਣਾ ਯਾਰ।
ਠੀਕ ਹੈ, ਠੀਕ ਹੈ ਬਾਈ, ਮੈਂ ਹੋ ਜਾਣਾ ਤਿਆਰ, ਤੂੰ ਆ ਜਾ।
ਹਾਏ, ਮੇਰੇ ਭਰਾ ਨੇ ਇੰਨੇ ਸਾਲਾਂ ਬਾਅਦ ਮੈਨੂੰ ਮਿਲਣ ਆਉਣਾ, ਘਰੇ ਤਾਂ ਕੁਝ ਵੀ ਨਹੀਂ ਹੈਗਾ ਬਣਾਉਣ ਨੂੰ, ਮੈਂ ਉਹਨੂੰ ਕੀ ਬਣਾ ਕੇ ਖਵਾਉਂਗੀ? ਉਹਨੂੰ ਕੀ ਪਤਾ ਵੀ ਭੈਣ ਕਿੰਨੀ ਗਰੀਬੀ 'ਚ ਦਿਨ ਕੱਟੀ ਜਾਂਦੀ ਹੈ। ਸ਼ੁਕਰ ਹੈ ਰੱਬਾ, ਉਹਦੇ ਜੋਕਰਾ ਦੁੱਧ ਪਿਆ, ਮੈਂ ਉਹਦੇ ਭਰਾ ਨੂੰ ਦੁੱਧ ਪੈਕ ਕਰਕੇ ਪਿਆਉਂਗੀ।
ਓ ਏਕਮ ਬਾਈ, ਆ ਜਾ ਯਾਰ ਮਾੜਾ ਜਲਦੀ, ਲੇਟ ਹੋਈ ਜਾਂਦੇ ਆ।
ਆ ਗਿਆ, ਆ ਗਿਆ ਬਾਈ, ਪੱਗ ਨੂੰ ਟਾਈਮ ਲੱਗ ਗਿਆ, ਪੱਗ ਨੇ ਲੇਟ ਕਰਾਤਾ ਬਾਹਲਾ।
ਵੀਰਾ ਆ ਗਿਆ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ। ਹੈਂ, ਮੇਰੇ ਭਰਾ ਨਾਲ ਤਾਂ ਉਹਦਾ ਦੋਸਤ ਵੀ ਆ। ਮੇਰੇ ਕੋਲ ਤਾਂ ਦੁੱਧ ਮੇਰੇ ਭਾਈ ਜੋਕਰਾ ਹੀ, ਹੁਣ ਮੈਂ ਕੀ ਕਰੂੰਗੀ?
ਉਹ ਭੈਣੇ, ਕੀ ਹੋਇਆ? ਕਿਹੜੀਆਂ ਸੋਚਾਂ ਵਿੱਚ ਖੁੱਭ ਗਈ?
ਨਹੀਂ ਵੀਰੇ, ਕੁਝ ਨਹੀਂ ਹੋਇਆ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਤੁਸੀਂ ਬੈਠੋ ਵੀਰੇ, ਮੈਂ ਆਉਣੀ ਆ। ਬੈਠੋ, ਬੈਠੋ। ਜੇ ਮੈਂ ਆਪਦੇ ਭਰਾ ਨੂੰ ਦੁੱਧ ਫੜਾਤਾ ਤੇ ਉਹਦੇ ਦੋਸਤ ਨੂੰ ਪਾਣੀ ਫੜਾਤਾ ਤੇ ਮੇਰੇ ਭਰਾ ਦੀ ਤਾਂ ਬੇਇੱਜ਼ਤੀ ਹੋ ਜਾਣੀ ਆ। ਹੁਣ ਮੈਂ ਕੀ ਕਰਾਂ? ਆ ਲਓ ਵੀਰੇ, ਤੁਹਾਡੇ ਵਾਸਤੇ ਮੈਂ ਦੁੱਧ ਬਣਾ ਕੇ ਲਈ, ਪੀ ਲਓ। ਲੈ ਵੀਰੇ, ਤੈਨੂੰ ਤਾਂ ਦੁੱਧ ਪਸੰਦ ਨਹੀਂ, ਤੇਰੇ ਵਾਸਤੇ ਨਾ ਮੈਂ ਲਿਮਕਾ ਲੈ ਕੇ ਆਈ ਆ, ਲੈ ਫੜ ਪੀ ਲੈ।
ਹੈਂ, ਮੈਂ ਮੇਰੀ ਭੈਣ ਨੂੰ ਕਦੋਂ ਕਹਤਾ ਵੀ ਮੈਨੂੰ ਦੁੱਧ ਪਸੰਦ ਨਹੀਂ ਹੈਗਾ? ਚੱਲ। ਇਹ ਤਾਂ ਜਮੀ ਫੋਕਾ ਪਾਣੀ ਆ, ਹੈਂ। ਭੈਣੇ, ਲਿਮਕਾ ਬਹੁਤ ਵਧੀਆ। ਮੇਰੀ ਭੈਣ ਦੇ ਹਾਲਾਤ ਇੰਨੇ ਮਾੜੇ ਆ ਵੀ ਉਹਦੇ ਘਰੇ ਕੁਝ ਖਾਣ ਪੀਣ ਨੂੰ ਵੀ ਹੈ ਨਹੀਂਗਾ। ਅਸੀਂ ਤਾਂ ਦੋਨੇ ਭੈਣ ਭਰਾ ਬਹੁਤ ਇਕੱਠੇ ਖੇਡਦੇ ਰਹੇ ਆ ਪਹਿਲਾਂ ਛੋਟੇ ਹੁੰਦੇ, ਅਸੀਂ ਤਾਂ ਬਥੇਰੀ ਮਸਤੀ ਕੀਤੀ ਹੈ ਦੋਨੇ ਜਣਿਆਂ ਨੇ। ਉਹ ਬਾਈ, 4 ਵੱਜ ਗਏ, ਚੱਲੀਏ ਆਪਾਂ ਹੁਣ। ਲੈ ਭੈਣੇ, ਮਾੜਾ ਸਾਈਡ ਤੇ ਗੱਲ ਸੁਣੀਂ ਇੱਕ ਮੇਰੀ। ਆ ਲੈ ਭੈਣੇ, ਥੋੜੇ ਜਿਹੇ ਪੈਸੇ ਆ, ਤੂੰ ਰੱਖ ਲੈ। ਹੁਣ ਮੈਂ ਤੇਰੇ ਕੋਲ ਜਲਦੀ ਗੇੜਾ ਮਾਰਿਆ ਕਰੂੰਗਾ ਤੇ ਤੇਰੀ ਗਰੀਬੀ ਆਪਾਂ ਜਲਦੀ ਚੱਕ ਦਿਆਂਗੇ, ਚੰਗਾ? ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ ਬਾਈ ਜੀ। ਇੱਕ ਚੰਗੀ ਸੇਧ ਵਾਲੀ, ਚੰਗੇ ਮੈਸੇਜ ਵਾਲੀ ਵੀਡੀਓ ਬਣਾਈ ਆ ਤੁਹਾਡੇ ਵਾਸਤੇ। ਸੋ ਆਪਾਂ ਕਹਿੰਦੇ ਆ ਬਾਈ ਜੀ, ਆਪਾਂ ਜਿਉਂਦੇ ਜੀ ਦੀ ਕਦਰ ਨਹੀਂ ਕਰਦੇ ਆਪਣੇ ਭੈਣ ਭਾਈਆਂ ਦੀ, ਤੇ ਮਰਿਆਂ ਤੇ ਆਪਾਂ ਦੇਸੀ ਘਿਓ ਲਈ ਜਾਂਦੇ ਆ, ਕੋਈ ਫਾਇਦਾ ਨਹੀਂ ਬਾਈ ਜੀ ਮਰਿਆਂ ਤੇ।